ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਸੀਰ ਵਾਲੀ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ। ਮੁਕਤਸਰ ਤੋਂ ਦੋਸਤੋ ਸਾਦਿਕ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਤੇ ਵੈਸੇ ਇੱਥੇ ਜਿਹੜਾ ਅੱਡਾ ਉਹਨੂੰ ਭੰਗੇ ਵਾਲੇ ਵਾਲਾ ਅੱਡਾ ਕਹਿ ਦਿੰਦੇ ਆ, ਕਿਉਂਕਿ ਇੱਕ ਪਾਸੇ ਪਿੰਡ ਭੰਗੇ ਵਾਲਾ ਤੇ ਦੂਜੇ ਹੱਥ ਸੀਰ ਵਾਲੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਦੋਸਤੋ, ਬਾਈ ਜੀ ਉਹਨਾਂ ਦਾ ਲਾਰਜ ਫਾਰਮ ਹੈ। ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ, ਦੋ ਗਾਵਾਂ ਉਦਣ ਵਿਕਾਊ ਕੀਤੀਆਂ ਸੀ, ਦੋ ਅੱਜ ਪਸ਼ੂ ਜਿਹੜੇ ਉਹ ਵਿਕਾਊ ਕੀਤੇ ਆ। ਫਾਰਮਾਂ ਦੇ ਵਿੱਚੋਂ ਪਸ਼ੂ ਇਸੇ ਤਰੀਕੇ ਨਾਲ ਵੇਚੇ ਜਾਂਦੇ ਆ, ਕਿਉਂਕਿ ਜਦੋਂ ਮਗਰ ਹੀਫਰ ਵਹਿੜਾਂ ਜਿਹੜੀਆਂ ਉਹ ਨਾਲ ਨਵੀਆਂ ਰਲਦੀਆਂ ਜਾਂਦੀਆਂ ਤਾਂ ਪਸ਼ੂਆਂ ਦੀ ਗਿਣਤੀ ਨੂੰ ਲਿਮਟ 'ਚ ਕਰਨ ਵਾਸਤੇ ਕੁਛ ਨਗ ਹਰੇਕ ਸਾਲ ਬਹੁਤ ਭਰਾ ਸੇਲ ਕਰਦੇ ਆ। ਇਹਨਾਂ ਵੀਰਾਂ ਨਾਲ ਆਪਾਂ ਪਿਛਲੇ ਚਾਰ ਪੰਜ ਸਾਲ ਤੋਂ ਹੀ ਜੁੜੇ ਹੋਏ ਆ, ਆਏ ਸਾਲ ਇਹਨਾਂ ਕੋਲੋਂ ਵੀਡੀਓ ਦਿਖਾਈ ਦੀਆਂ। ਅੱਜ ਦੋ ਨਗ ਵਿਕਾਊ ਆ ਦੋਸਤੋ, ਜਿਹਦੇ 'ਚ ਇਹ ਵੈੜ ਇਹ ਬਿਲਕੁਲ ਤਾਜ਼ੀ ਸੂਈ ਹੈ, ਸੋਹਣੇ ਦੁੱਧ ਵਾਲੀ ਇਹ ਜਰਸੀ ਐਚ ਐਫ ਕ੍ਰਾਸ ਵੈੜ ਹੈ। ਇਹ ਤੋਂ ਇਲਾਵਾ ਇੱਕ ਬੜੇ ਚੰਗੇ ਢਾਂਚੇ ਦੀ ਐਚ ਐਫ ਵੀ ਇਹਨਾਂ ਨੇ ਵੇਚਣੀ ਹੈ, ਇਹ ਹਾਲਾਂਕਿ ਹਜੇ ਕੱਚੀ ਹੈ। ਸੋ ਆਪਾਂ ਦੋਨਾਂ ਬਾਰੇ ਗੱਲਬਾਤ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਤੁਸੀਂ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਆਓ ਇਨਫੋਰਮੇਸ਼ਨ ਪਹਿਲਾਂ ਇਸ ਵੈੜ ਬਾਰੇ ਲੈਂਦੇ, ਫਿਰ ਦੂਜੀ ਗਾਂ ਤੁਹਾਨੂੰ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਹਰਗਰਜੀਤ, ਅੱਜ ਦੋ ਗਾਵਾਂ ਹੋਰ ਵਿਕਾਊ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ,
ਦੋ ਉਦਣ ਵਿਕਾਊ ਕੀਤੀਆਂ ਸੀ, ਉਹ ਹੋ ਗਈਆਂ ਸੇਲ ਬਾਈ?
ਬਹੁਤ ਵਧੀਆ ਵਿਕੀਆਂ। ਹਾਂਜੀ ਬਾਈ।
ਠੀਕ ਹੈ। ਅੱਛਾ, ਇਹ ਪਸ਼ੂ ਫਿਰ ਗਿਣਤੀ ਘਟਾਉਣੀ ਆ ਹੁਣ ਜਾਂ ਕੀ ਚੱਕਰ?
ਨਹੀਂ ਜੀ, ਇਹ ਪੱਚੀ ਕਾਫ ਆ ਜੀ, ਵੀਹ ਪਿਛਲੀ ਵਾਰੀ ਵਹਿੜਾਂ ਸੀ ਜਿਹੜੀਆਂ ਨਵੀਆਂ ਸੂਣੀਆਂ ਐਤਕੀ।
ਅੱਛਾ ਠੀਕ ਹੈ, ਫਿਰ ਉਹ ਬਹੁਤੇ ਵੱਧ ਜਾਣਗੇ, ਫਿਰ ਉਹ ਤਾਂ ਵਿੱਚੋਂ ਕੁਛ ਸੇਲ ਕਰ ਦਿੰਦੇ।
ਹਾਂਜੀ, ਬਹੁਤੇ ਵੱਧ। ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਦਿਖਾਉਣੇ ਆ ਬਾਈ, ਕੀ ਡਿਟੇਲ ਹੈ ਜੀ?
ਦੋ ਦੰਦ ਆ ਜੀ ਮੂੰਹ ਚੋਂ ਇਹ।
ਠੀਕ ਹੈ।
ਮਾਂ ਇਹਦੀ ਐਚ ਐਫ ਸੀਗੀ, ਬਰੂਡ ਦੀ ਸੀਗੀ ਜੀ।
ਠੀਕ ਹੈ।
ਆਪ ਇੱਕੀ ਜ਼ੀਰੋ ਪੈਂਤੀ ਦੀ ਆ, ਜਰਸੀ ਦੀ।
ਜਰਸੀ ਸੀਮਨ ਲਵਾਤਾ ਸੀ ਉਹਦੇ ਫਿਰ?
ਹਾਂਜੀ, ਜਰਸੀ ਲਵਾਤਾ ਸੀ।
ਠੀਕ ਹੈ। ਅੱਛਾ ਬਾਈ, ਇਹ ਦੰਦੋਂ ਕਿਵੇਂ ਦੱਸਿਆ?
ਦੋ ਦੰਦ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਪੰਜਵਾਂ ਦਿਨ ਅੱਜ ਜੀ।
ਬੱਚਾ ਇਹਦੇ ਨਾਲ?
ਵੱਛੀ ਸੀਗੀ ਸੈਕਸਡ ਸੀਮਨ ਦੀ ਜੀ, ਉਹ ਮਰ ਗਈ ਜੀ।
ਅੱਛਾ, ਕੀ ਕਾਰਨ ਬਣ ਗਿਆ?
ਉਹੀ ਅਸੀਂ ਤਾਂ ਸੁਬਾਹ ਵੇਖੀ ਆ, ਰਾਤ ਨੂੰ ਸੂਈ ਆ, ਕਿਤੇ ਮੂੰਹ ਮਾਂ 'ਚ ਪਾਣੀ ਪੈ ਗਿਆ ਜੀ।
ਪਾਣੀ ਪੂਣੀ ਪੈਣ ਨਾਲ ਫਿਰ ਉਹ।
ਹਾਂਜੀ, ਜੇਰ ਦੀ ਆਪਣੀ ਗਾਰੰਟੀ ਹੈ ਜੀ ਇਹਦੀ।
ਠੀਕ ਹੈ। ਅੱਛਾ, ਹੁਣ ਬੌਲਾ ਕਿੰਨਾ ਹੋਊਗਾ?
ਅਠਾਰਾਂ ਤੋਂ ਵੀਹ ਕਿਲੋ ਬੌਲਾ ਹੋਣਾ ਜੀ।
ਅਠਾਰਾਂ ਤੋਂ ਵੀਹ ਕਿਲੋ ਵਾਂਗੂ ਬੌਲਾ ਹੋਊਗਾ।
ਹਾਂਜੀ।
ਰੇਟ ਕੀ ਰਹੂਗਾ ਇਹਦਾ ਬਾਈ?
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਜੀ।
ਤੋਰਗੇ ਨੂੰ ਦੋਸਤੋ ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ, ਦੋ ਦੰਦ, ਇੱਕੀ ਜ਼ੀਰੋ ਪੈਂਤੀ ਦੀ ਆਪ, ਮਾਂ ਇਹਦੀ ਬਰੂਟ ਬੁੱਲ ਦੀ ਸੀ ਐਚ ਐਫ। ਅਠਾਰਾਂ ਤੋਂ ਵੀਹ ਲੀਟਰ ਵਾਂਗੂ ਬੌਲੇ ਤੋਂ ਸਟਾਰਟਿੰਗ ਹੈ। ਬੱਚਾ ਵੱਛੀ ਸੀ, ਸੀਮਨ ਵੀ ਸੈਕਸਡ ਲੱਗਾ ਸੀ, ਪਰ ਕਈ ਵਾਰਾਂ ਇੰਨੀਆਂ ਗਾਵਾਂ 'ਚ ਧਿਆਨ ਨਹੀਂ ਰਹਿੰਦਾ। ਬਾਈ ਕਹਿੰਦਾ ਜਦੋਂ ਸੁਬਾਹ ਨੂੰ ਦੇਖਿਆ ਸੂਈ ਵੀ ਸੀ ਤੇ ਬੱਚਾ ਜਿਹੜਾ ਉਹ ਐਕਸਪਾਇਰ ਹੋ ਗਿਆ ਸੀ। ਜੇਰ ਵਗੈਰਾ ਸਹੀ ਪੈ ਗਈ ਇਹਦੀ, ਹਵਾਨਾ ਫਿਟਿੰਗ ਵਾਲਾ ਪ੍ਰੋਪਰ, ਥਣ ਸੋਹਣਾ ਦੋਸਤੋ, ਤੇ ਵੈਸੇ ਮਸ਼ੀਨੀ ਚਵਾਈ ਵਾਸਤੇ ਜ਼ਿਆਦਾ ਵਧੀਆ ਰਹਿਣਾ ਕਿਉਂਕਿ ਮਿਲਕਿੰਗ ਸਾਰੀ ਮਸ਼ੀਨੀ ਹੁੰਦੀ ਹੈ। ਹਵਾਨਾ ਫੇਰ ਦੇਖੋ ਕਰਮ ਵਾਲੀ ਦਾ, ਹਜੇ ਇਹ ਅਠਾਰਾਂ ਤੋਂ ਵੀਹ ਲੀਟਰ ਦੁੱਧ ਤੇ ਹੀ ਹੈ। ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ ਬਾਈ?
ਉਹਦਾ ਤਾਂ ਚਾਲੀ ਕਿਲੋ ਸੀਗਾ ਜੀ ਇਹਦੀ ਮਾਂ ਦਾ।
ਚਾਲੀ ਕਿਲੋ ਸੀ।
ਹਾਂਜੀ,
ਇਹ ਜਾਬੜੂ ਤੀਹ ਨੂੰ ਮਾਰ ਜੂਗੀ ਹੱਥ?
ਜਾਣੀ ਚਾਹੀਦੀ ਆਰਾਮ ਨਾਲ ਹੀ ਜੀ।
ਅੱਛਾ, ਤੋਰੀ ਬਈ ਇਹਨੂੰ ਫੇਰ।
ਹਾਂਜੀ,
ਸੋ ਦੋਸਤੋ ਤੀਹ ਕਿਲੋ ਨੂੰ ਇਹ ਹੱਥ ਮਾਰੂਗੀ ਬਾਈ ਕਹਿੰਦਾ ਆਰਾਮ ਨਾਲ। ਬਾਕੀ ਖੈਰ ਜਿਹਨੇ ਖਰੀਦਣੀ ਉਹ ਆਪਦੀ ਸਮਝ ਵਰਤ ਲੇ। ਇੱਕ ਲੱਖ ਤੇ ਪੈਂਹਠ ਹਜ਼ਾਰ ਇਹਦੀ ਡਿਮਾਂਡ ਹੈ, ਮਾਨਤਾਨ ਮੌਕੇ ਤੇ ਹੋ ਜਾਣਾ। ਹਵਾਨਾ ਫਿਟਿੰਗ ਵਾਲਾ, ਢਾਂਚਾ ਬਹੁਤ ਸੋਹਣਾ ਵੈੜ ਦਾ। ਪਹਿਲਣ ਵੈੜ, ਧੁੰਨੀ ਤੇ ਭਲੂਣ ਤੁਸੀਂ ਅਜੇ ਦੇਖ ਲਓ, ਕਿਉਂਕਿ ਦਿਨ ਹਜੇ ਚਾਰ ਪੰਜ ਹੀ ਹੋਏ ਆ ਸੂਈ ਨੂੰ, ਉਹ ਤੁਸੀਂ ਦੇਖ ਸਕਦੇ ਹੋ ਅਜੇ ਉਵੇਂ ਹੈਲਦੀ ਦਿਸਦੀ ਹੈ ਭਲੂਣ। ਸੋਹਣੇ ਢਾਂਚੇ ਦੀ ਵੈੜ ਆ ਦੱਸੋ, ਜਿਹਨੇ ਫਾਰਮ ਤੇ ਕੰਮ ਕਰਨਾ, ਇੱਕ ਵਧੀਆ ਫਾਰਮ ਆ ਬਾਈ ਉਰਿਆਂ ਦਾ, ਚੰਗੀ ਬਰੀਡ ਤੇ ਕੰਮ ਕਰ ਰਹੇ ਆ, ਉਸੇ ਦੇ ਵਿੱਚੋਂ ਤੁਹਾਨੂੰ ਅੱਜ ਇਹ ਵੈੜ ਦਿਖਾ ਰਹੇ ਆ। ਸੋ ਇਹ ਪਹਿਲੇ ਨੰਬਰ ਤੇ। ਇੱਕ ਹੋਰ ਗਾਂ ਬਾਈ, ਕਿੰਨਵਾਂ ਸੂਆ ਸੂੰਦੀ ਹੈ, ਕੀ ਡਿਟੇਲ ਹੈ ਇਹਦੀ,
ਦੂਜਾ ਸੂਆ ਸੂੰਦੀ ਹੈ ਜੀ। ਇਹਨੇ ਪਹਿਲੇ ਸੂਏ ਪੰਤਾਲੀ ਕਿਲੋ ਦੁੱਧ ਦਿੱਤਾ ਜੀ।
ਕਿਹੜੇ ਬੁੱਲ ਦੀ ਇਹ,
ਆਪੇ ਜ਼ਾੜੇਜ਼ ਦੀ ਹੈ, ਪੀਡੀਐਫ ਦਾ ਜੀ।
ਇਹਦੀ ਮਾਂ ਦਾ ਕੀ ਰਿਕਾਰਡ ਰਿਹਾ?
ਮਾਂ ਵੀ ਇਹਦੀ ਪੰਜਾਹ ਪਚਵੰਜਾ ਕਿਲੋ ਦੁੱਧ ਵਾਲੀ ਦੀ ਸੀ, ਉਹ ਪਲੇਟ ਦੀ ਸੀ, ਸਰਕਾਰੀ ਸੀਮਨ ਆਇਆ ਸੀ ਜੀ।
ਠੀਕ ਹੈ, ਉਹਦੀ ਸੀ।
ਹਾਂਜੀ ਹਾਂਜੀ, ਗੱਭਣ ਹੈਗੀ ਆ ਸਟ੍ਰਾਈਕਰ ਤੋਂ ਜੀ।
ਆ ਹੁਣ ਇਹ ਗੱਭਣ ਕਿਹੜੇ ਤੋਂ? ਸਟ੍ਰਾਈਕਰ ਦਾ ਸੀਮਨ ਲੱਗਾ।
ਹਾਂਜੀ ਹਾਂਜੀ, ਕਨਵੈਨਸ਼ਨਲ ਤੋਂ ਗੱਭਣ ਆ ਜੀ।
ਠੀਕ ਹੈ, ਕਿੰਨਾ ਟਾਈਮ ਲੈਂਦੀ ਸੂਣ ਚ?
ਪੰਦਰਾਂ ਦਿਨ ਲੈਂਦੀ ਆ ਹਜੇ ਜੀ।
ਪੰਦਰਾਂ ਦਿਨਾਂ ਦੀ ਹਜੇ ਕੱਚੀ ਹੈ।
ਹਾਂਜੀ, ਰੇਟ ਜੀ ਕੋਈ ਨਾ, ਜਿਵੇਂ ਜਿਵੇਂ ਤਿਆਰੀ ਆਉਂਦੀ ਉਵੇਂ ਕਰ ਲਾਂਗੇ, ਜਾਂ ਕੋਈ ਜੇ ਪਸੰਦ ਆਉਂਦੀ ਫੋਨ ਤੇ ਕਰ ਲਾਂਗੇ।
ਰੇਟ ਇਹਦਾ ਕੀ ਰੱਖਦੇ ਹੋ? ਠੀਕ ਹੈ, ਖੋਲ ਕੇ ਤੋਰ ਦੇ ਬਈ।
ਹਾਂਜੀ।
ਦੋਸਤੋ ਅਜੇ ਪੰਦਰਾਂ ਦਿਨ ਲੈਂਦੀ ਹੈ ਸੂਣ ਚ। ਜਿਹਨੂੰ ਬਰੀਡ ਕੁਆਲਿਟੀ ਦੀ ਸਮਝ ਆਉਂਦੀ ਹੈ ਉਹ ਵੀਰ ਫੋਨ ਕਰ ਲੇ। ਦੂਜਾ ਸੂਆ ਵੈੜ ਨੇ ਸੂਣਾ ਹੈ, ਪੰਤਾਲੀ ਲੀਟਰ ਪਹਿਲਾਂ ਦਾ ਹੀ ਰਿਕਾਰਡ ਹੈ, ਪੂਰੀ ਹਾਈਟ ਹੈ ਤੇ ਫੁੱਲ ਲੰਬੀ ਹੈ, ਫਿਟਿੰਗ ਵਾਲਾ ਹਵਾਨਾ ਰੱਖੂ, ਕਿਤੇ ਵੀ ਹਵਾਨੇ 'ਚ ਢਿੱਲਾਪਨ ਨਹੀਂ ਹੈਗਾ। ਥਣ ਸੋਹਣੇ ਹੈ, ਮਸ਼ੀਨੀ ਚਵਾਈ ਦੇ ਉੱਤੇ ਇੰਨਾ ਦੁੱਧ ਆਪਾਂ ਨੂੰ ਪਤਾ ਚੋਇਆ ਜਾਣਾ ਤੇ ਉਸੇ ਹਿਸਾਬ ਤੇ ਥਣ ਦਾ ਸਾਈਜ਼, ਹਵਾਨਾ ਬੜਾ ਚੰਗਾ ਦੋਸਤੋ ਵੈੜ ਦਾ। ਦੂਜਾ ਸੂਆ ਇਹਨੇ ਸੂਣਾ ਹੈ। ਸੀਮਨ ਡਿਟੇਲ ਬਾਈ ਨੇ ਵੀਡੀਓ 'ਚ ਬੋਲਤੀ ਹੈ, ਤੁਸੀਂ ਦੁਬਾਰਾ ਫੇਰ ਉਹਨਾਂ ਨਾਮਾਂ ਨੂੰ ਸੁਣ ਲਿਓ, ਸਰਚ ਕਰ ਲਿਓ। ਢਾਂਚਾ ਬਹੁਤ ਚੰਗਾ ਵੈੜ ਦਾ, ਜਿੰਨਾ ਕਹਿ ਦਈਏ ਓਨਾ ਹੀ। ਸੋ ਇਹ ਦੋ ਗਾਵਾਂ ਦੋ ਵਹਿੜਾਂ ਦੱਸੋ ਕਹਿ ਲਓ ਵੀ ਵਿਕਾਊ ਆ ਬਾਈ ਕੋਲ, ਸੀਰ ਵਾਲੀ ਪਿੰਡ ਦੇ ਵਿੱਚ ਇਸ ਫਾਰਮ ਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ। ਸੋ ਕੰਟੈਕਟ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਕਾਲ ਕਰੋ, ਆ ਕੇ ਪਸ਼ੂ ਦੇਖੋ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।